ਚੁਪਹਿਰਾ ਕੱਟਣ ਆਏ ਹੋ?
ਹਾਂਜੀ।
ਹਰ ਵਾਰ ਹਰ ਐਤਵਾਰ ਆਉਂਦੇ ਹੋ?
ਹਾਂਜੀ।
ਕਿੰਨੀ ਦੇਰ ਹੋ ਗਈ ਆਉਂਦਿਆਂ ਤੁਹਾਨੂੰ?
ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ।
ਹਾਂਜੀ।
ਮਾਤਾ ਜੀ, ਬੜੀ ਖੁਸ਼ੀ ਮਿਲਦੀ ਹੈ, ਤੁਸੀਂ ਵੀ ਸਿਰ ਤੇ ਕੇਸਕੀ ਸਜਾਈ ਹੈ, ਛੋਟੇ ਬੱਚੇ ਨੇ ਵੀ ਅੰਮ੍ਰਿਤ ਛਕਿਆ ਹੋਇਆ ਜੀ।
ਬੜਾ ਬੜੀ ਸਕੂਨ ਮਿਲਦਾ ਮਹਾਰਾਜ ਦੇ ਘਰ ਆਣ ਕੇ।
ਜੋ ਮੈਂ ਮੰਗਿਆ ਮੈਨੂੰ ਸਭ ਕੁਝ ਮਿਲਿਆ। ਮੈਨੂੰ ਦੋ ਸਾਲ ਹੋ ਗਏ ਆਉਂਦਿਆਂ ਨੂੰ, ਹਰ ਐਤਵਾਰ ਆਉਂਦਾ, ਮੈਂ ਜੋ ਮੰਗਦਾ ਮੈਨੂੰ ਮਿਲਦਾ।
ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਲੋਕਾਂ ਦੀ ਸ਼ਰਧਾ ਦੇਖੋ ਤੁਸੀਂ ਕਿੰਨੀ ਹੈ, ਕੋਈ ਇਕੱਠ ਹਜ਼ਾਰਾਂ ਵਿੱਚ ਨਹੀਂ, ਸੌ ਵਿੱਚ ਨਹੀਂ, ਲੱਖਾਂ ਵਿੱਚ ਹੈ।
ਧੁੱਪ ਦੇ ਵੀ ਰੰਗ ਉਹਦੇ ਆ ਵਾ Baba Deep Singh ji ਦੇ, ਤੇ ਵਧੀਆ ਅੱਜ ਮੌਸਮ ਆ, ਉਹ ਵੀ ਰੰਗ ਉਹਨਾਂ ਦੇ ਆ।
ਕੋਈ ਅਸਰ ਨਹੀਂ। ਕੀ ਬਾਤ ਹੈ ਜੀ। ਇਹ ਤਸਵੀਰ ਦੇਖੋ, ਇਹ ਬਿਰਤੀ ਜਿਹੜੀ ਗੁਰੂ ਨਾਲ ਲੱਗੀ ਹੋਈ ਹੈ, ਪਾਠ ਸਿਮਰਨ ਦੇ ਨਾਲ ਇਹ ਹਾਲ ਹੁੰਦੇ ਨੇ ਕਿ ਗੁਰੂ ਦੇ ਨਾਲ ਸਾਡੀ ਆਤਮਾ ਜੁੜ ਜਾਂਦੀ ਹੈ। ਤੋਂ ਖੂਬਸੂਰਤ ਤਸਵੀਰ ਹੋਰ ਕੋਈ ਨਹੀਂ ਹੋ ਸਕਦੀ ਕਿ ਇੰਨੇ ਮੀਂਹ ਦੇ ਵਿੱਚ ਵੀ ਸੰਗਤ ਇੱਥੇ ਚੁਪਹਿਰਾ ਕੱਟਣ ਆਉਂਦੀ ਹੈ ਤੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਪਹੁੰਚਦੇ ਨੇ।
ਹਰ ਸੰਡੇ ਮੈਂ ਮੀਨਸ ਇੱਥੇ ਆਉਣਾ ਮੁਕਤਸਰ ਸਾਹਿਬ ਤੋਂ।
ਕਿੱਥੋਂ ਆਉਂਦੇ ਹੋ ਜੀ? ਮੁਕਤਸਰ ਸਾਹਿਬ ਤੋਂ ਖਾਸ ਚੁਪਹਿਰਾ ਕੱਟਣ ਆਉਂਦੇ ਹੋ ਜੀ। ਕੀ ਬਾਤ।
ਹਾਂਜੀ ਹਾਂਜੀ ਹਾਂਜੀ।
ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਪਿੱਛੇ ਦੋ ਦੋ ਕਿਲੋਮੀਟਰ ਤੱਕ ਸੰਗਤ ਸੜਕਾਂ ਤੇ ਬੈਠੀ ਹੋਈ ਹੈ ਅਤੇ ਅੰਦਰ ਦੀ ਜੇਕਰ ਗੱਲ ਕਰਦੇ ਆ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਕਹਿ ਸਕਦੇ ਆ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚਦੀ ਹੈ। ਮੌਸਮ ਬਦਲਿਆ ਪਰ ਕੋਈ ਅਸਰ ਨਹੀਂ ਹੈ ਸੰਗਤ ਤੇ ਜੀ।
ਕੋਈ ਗੱਲ ਨਹੀਂ, ਮਾਲਕ ਦਾ ਸਭ ਕੁਛ ਹੀ ਆ, ਸਭ ਕੁਛ ਮਾਲਕ ਦਾ, ਅਸਰ ਹੀ ਅਸਰ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦਾਂ ਸਾਹਿਬ ਜਿੱਥੇ ਅੱਜ ਮੌਸਮ ਦੇ ਮਿਜ਼ਾਜ ਤਾਂ ਬਦਲੇ ਨੇ ਪਰ ਸੰਗਤ ਤੇ ਧੁੱਪ ਛਾਂ ਜਾਂ ਇਹ ਮੀਂਹ ਕਣੀ ਦਾ ਕੋਈ ਅਸਰ ਨਹੀਂ ਹੈ। ਪਹਿਲਾਂ ਤੇ ਤਸਵੀਰਾਂ ਦੇਖੋ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਸੰਗਤ ਸਾਡੇ ਨਾਲ ਮੌਜੂਦ ਹੈ, ਸੇਵਾਦਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਅੱਜ ਮੌਸਮ ਬਦਲਿਆ ਹੈ, ਸਿਖਰ ਦੁਪਹਿਰ ਦੇ ਵਿੱਚ ਵੀ
ਇਹ Baba Deep Singh ji ਦੇ ਰੰਗ ਆ, ਉਹਨਾਂ ਦੀ ਕਿਰਪਾ ਵਾ। ਵਾਹਿਗੁਰੂ।
ਅੱਗੇ ਸਿਖਰ ਧੁੱਪ ਦੇ ਵਿੱਚ ਸੰਗਤ ਸੜਕ ਤੇ ਬੈਠੀ ਹੁੰਦੀ ਸੀ, ਅੱਜ ਮੀਂਹ ਕਣੀ ਵੀ ਲੱਗੀ ਹੋਈ ਹੈ, ਮੀਂਹ ਕਣੀ ਦੇ ਵਿੱਚ ਵੀ ਸੰਗਤ ਤੇ ਕੋਈ ਅਸਰ ਨਹੀਂ।
ਧੁੱਪ ਦੇ ਵੀ ਰੰਗ ਉਹਦੇ ਆ ਵਾ Baba Deep Singh ji ਦੇ, ਤੇ ਵਧੀਆ ਅੱਜ ਮੌਸਮ ਆ, ਉਹ ਵੀ ਰੰਗ ਉਹਨਾਂ ਦੇ ਆ।
ਕੀ ਬਾਤ ਹੈ ਜੀ। ਸੋ ਇਹ ਲੋਕਾਂ ਦੇ ਲੱਗਦਾ ਕਿ ਇਹ ਧੰਨ ਧੰਨ Baba Deep Singh ji ਦੀ ਕਿਰਪਾ ਹੈ ਜੋ ਅੱਜ ਮੌਸਮ ਬਦਲਿਆ ਹੈ। ਤੇ ਇਹ ਤਸਵੀਰ ਦੇਖੋ, ਇਹ ਬਿਰਤੀ ਜਿਹੜੀ ਗੁਰੂ ਨਾਲ ਲੱਗੀ ਹੋਈ ਹੈ, ਪਾਠ ਸਿਮਰਨ ਦੇ ਨਾਲ ਇਹ ਹਾਲ ਹੁੰਦੇ ਨੇ ਕਿ ਗੁਰੂ ਦੇ ਨਾਲ ਸਾਡੀ ਆਤਮਾ ਜੁੜ ਜਾਂਦੀ ਹੈ। ਸੋ ਜਗ ਦੀ ਜੋਤ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ। ਅੱਜ ਸੰਗਤ ਦਾ ਜੇਕਰ ਇਕੱਠ ਵਿਖਾਈਏ, ਨਾਮ ਸਿਮਰਨ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤੇ ਇੱਕ ਵਾਰ ਇਹ ਤਸਵੀਰਾਂ ਦਿਖਾ ਦਈਏ। ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਪਿੱਛੇ ਦੋ ਦੋ ਕਿਲੋਮੀਟਰ ਤੱਕ ਸੰਗਤ ਸੜਕਾਂ ਤੇ ਬੈਠੀ ਹੋਈ ਹੈ ਅਤੇ ਅੰਦਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਕਹਿ ਸਕਦੇ ਹਾਂ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚਦੀ ਹੈ। ਪਰ ਇਹ ਸਮਾਂ ਚੁਪਹਿਰਾ ਸਾਹਿਬ ਤੋਂ ਜਾਣ ਦਾ ਹੋਇਆ, ਪਰ ਅਸੀਂ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਦਾ ਮਹਿਸੂਸ ਕਰਦੀ ਹੈ ਸੰਗਤ, ਕਿਉਂਕਿ ਅੱਜ ਦਾ ਦਿਨ ਬੜਾ ਵਡਭਾਗਾ ਹੈ ਜਿੱਥੇ ਸਾਨੂੰ ਸਮੂਹ ਪੰਥ ਦੇ ਵਿੱਚ ਇੰਨਾ ਇਕੱਠ ਦੇਖਣ ਨੂੰ ਮਿਲਦਾ ਹੈ, ਸਾਡੀਆਂ ਮਾਵਾਂ ਭੈਣਾਂ, ਬਜ਼ੁਰਗ, ਬੱਚਿਆਂ ਤੋਂ ਲੈ ਕੇ ਹਰ ਕੋਈ ਇਸ ਸਥਾਨ ਤੇ ਚੁਪਹਿਰਾ ਕੱਟਣ ਦੇ ਲਈ ਪਹੁੰਚਦਾ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਓਂਕਾਰ ਸਿੰਘ ਜੀ।
ਪਿਆਰਿਓ, ਇੱਥੇ ਚੁਪਹਿਰਾ ਕੱਟਣ ਆਉਂਦੇ ਹੋ, ਕਿਵੇਂ ਦਾ ਮਹਿਸੂਸ ਕਰਦੇ ਹੋ ਜੀ?
ਬਹੁਤ ਵਧੀਆ ਲੱਗਦਾ ਜੀ, ਮਨ ਨੂੰ ਬਲ ਬਹੁਤ ਵਧੀਆ ਲੱਗਦਾ ਜੀ। ਹਰ ਐਤਵਾਰ ਆਉਂਦਾ ਮੈਂ।
ਅੱਜ ਮੌਸਮ ਬਦਲਿਆ ਪਰ ਸੰਗਤ ਤੇ ਕੋਈ ਅਸਰ ਨਹੀਂ ਹੈ ਜੀ ਮੀਂਹ ਕਣੀ ਦਾ,
ਨਹੀਂ ਜੀ, ਪਿਆ ਜੀ ਬਹੁਤਾ, ਮਤਲਬ ਮੀਂਹ ਪੈ ਰਿਹਾ ਪਰ ਸੰਗਤ ਪਾਠ ਕਰ ਰਹੀ ਹੈ, ਕੋਈ ਮੁਸ਼ਕਲ ਨਹੀਂ ਆ ਰਹੀ, ਕੋਈ ਮੁਸ਼ਕਲ ਨਹੀਂ ਆ ਰਹੀ, ਵਧੀਆ। ਪਰ ਇਹ ਹੈ ਕਿ ਅੰਦਰ ਜਦੋਂ ਆਪਾਂ ਦਰਸ਼ਨ ਕਰਨ ਜਾਂਦੇ, ਉੱਥੇ ਥੋੜ੍ਹੀ ਜਿਹੀ ਗਰਮੀ ਹੈਗੀ ਆ, ਬਾਕੀ ਠੀਕ ਹੈ ਸਭ ਕੁਛ।
ਪਰ ਲੱਗਦਾ ਸੰਗਤ ਤੇ ਗਰਮੀ ਜਾਂ ਮੀਂਹ ਦਾ ਕੋਈ ਅਸਰ ਹੀ ਨਹੀਂ ਹੈ ਜੀ।
ਨਹੀਂ ਨਹੀਂ ਜੀ, ਕੋਈ ਅਸਰ ਨਹੀਂ ਜੀ। ਬ- ਆਪਣਾ ਮਤਲਬ ਪੂਰੀ ਲਗਨ ਚ ਦਿਲ ਪੂਰਾ, ਮਤਲਬ ਮਨ ਪੂਰਾ ਸਾਫ਼ ਹੈ ਜੀ, ਬਿਲਕੁਲ ਵਧੀਆ ਕਰਦਾ ਜੀ।
ਕੀ ਬਾਤ। ਕਿਵੇਂ ਜਦ ਇੱਥੇ ਆਉਂਦੇ ਹੋ, ਘਰੋਂ ਤੁਰਦੇ ਹੋ, ਕੀ ਖਿਆਲ ਹੁੰਦੇ ਆ ਮਨ ਦੇ ਵਿੱਚ?
ਮਨ ਦੇ ਵਿੱਚ ਇਹੀ ਹੁੰਦਾ ਕਿ ਮਤਲਬ ਗੁਰੂ ਘਰ ਜਾਣਾ ਵਾ, ਮਤਲਬ ਸਾਫ਼ ਦਿਲ ਲੈ ਕੇ ਜਾਓ, ਮਤਲਬ ਕਿਸੇ ਵੱਲ ਕੋਈ ਗਲਤ ਨਜ਼ਰ ਨਹੀਂ, ਸਿੱਧਾ ਆਪਣਾ ਜਾਣਾ ਵਾ, ਆਪਣਾ ਮੱਥਾ ਟੇਕ ਕੇ ਆਪਣੇ ਘਰ ਜਾਓ।
ਬਹੁਤ ਲੋਕ ਬਹੁਤ ਲੋਕ ਚੁਪਹਿਰੇ ਨੂੰ ਮਾੜਾ ਵੀ ਕਹਿੰਦੇ ਨੇ ਕਿ ਇੱਥੋਂ ਲੋਕ ਜਦ ਐਤਵਾਰ ਚੁਪਹਿਰਾ ਕੱਟਦੇ ਨੇ ਤਾਂ ਇੰਨਾ ਕੁਝ ਨਹੀਂ ਮਿਲਦਾ ਜਿੰਨਾ ਸੰਗਤਾਂ ਦੱਸਦੀਆਂ। ਤੁਹਾਨੂੰ ਕਦੇ ਮੰਗੀਆਂ ਮੁਰਾਦਾਂ ਮਿਲੀਆਂ ਨੇ ਜਾਂ ਕੋਈ ਸਮਾਂ ਯਾਦ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜੋ ਮੈਂ ਮੰਗਿਆ ਮੈਨੂੰ ਸਭ ਕੁਝ ਮਿਲਿਆ। ਮੈਨੂੰ ਦੋ ਸਾਲ ਹੋ ਗਏ ਆਉਂਦਿਆਂ ਨੂੰ, ਹਰ ਐਤਵਾਰ ਆਉਂਦਾ ਮੈਂ, ਜੋ ਮੰਗਦਾ ਮੈਨੂੰ ਮਿਲਦਾ। ਅਜੇ ਵੀ ਇੱਕ ਮੈਂ ਅਰਦਾਸ ਲਾਈ, ਅਰਜੀ ਲਾਈ ਹੈ ਵਾ- ਵਾਹਿਗੁਰੂ ਗਾੜੀ, ਤੇ ਪੂਰੀ ਹੋ ਗਈ ਤੇ ਫਿਰ ਤੁਹਾਨੂੰ ਦ- ਦੱਸਾਂਗੇ ਜੀ। ਅਜੇ ਮਤਲਬ ਬਾਬੇ ਹੁਣਾਂ ਨੂੰ ਪਤਾ ਜੀ।
ਕੀ ਬਾਤ।
ਹਾਂਜੀ।
ਸੋ ਇੱਕ ਵੱਡੀ ਗਿਣਤੀ ਦੇ ਵਿੱਚ ਸੰਗਤ ਦੇਖਣ ਨੂੰ ਮਿਲਦੀ ਹੈ ਤੇ ਜਦ ਐਸੀ ਸੰਗਤ ਦੇਖਦੇ ਆ ਤਾਂ ਕਿਤੇ ਨਾ ਕਿਤੇ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਪਹੁੰਚਦੀ ਹੈ। ਇੱਕ ਵਾਰ ਇਹ ਤਸਵੀਰਾਂ ਤੁਹਾਨੂੰ ਦਿਖਾਈਏ ਕਿ ਬਿਰਤੀ ਰੱਬ ਨਾਲ ਜੁੜੀ ਹੁੰਦੀ ਹੈ, ਆਤਮਾ ਤੇ ਪ੍ਰਮਾਤਮਾ ਦਾ ਬੜਾ ਸੋਹਣਾ ਮੇਲ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ। ਹਾਲਾਂਕਿ ਐਸਜੀਪੀਸੀ ਦੇ ਬਹੁਤ ਸੋਹਣੇ ਉਪਰਾਲੇ ਨੇ, ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ, ਪਰ ਸੰਗਤ ਦਾ ਵੱਧਦਾ ਇਕੱਠ ਕਿਤੇ ਨਾ ਕਿਤੇ ਮਨ ਨੂੰ ਖੁਸ਼ੀ ਜ਼ਰੂਰ ਦਿੰਦਾ ਕਿ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਇਕੱਠ ਲੈ ਕੇ ਪਹੁੰਚ ਰਹੀ ਹੈ। ਸੋ ਇੱਕ ਵਾਰ ਇਹ ਤਸਵੀਰਾਂ ਤੁਹਾਨੂੰ ਦਿਖਾਈਏ, ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਬੈਠੀ ਹੋਈ ਹੈ। ਸੋ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਹੋ ਰਿਹਾ, ਸ਼ਰਧਾ ਨਾਲ ਆ ਰਹੀ ਸੰਗਤ, ਮਨੋਕਾਮਨਾ ਪੂਰੀ ਹੋ ਰਹੀਆਂ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ ਜੀ?
ਅੰਮ੍ਰਿਤਸਰ ਲੋਕਲ ਮਜੀਠਾ ਰੋਡ ਤੇ।
ਭਾਜੀ, ਸੰਗਤ ਤੇ ਧੁੱਪ ਦਾ ਵੀ ਕੋਈ ਅਸਰ ਨਹੀਂ ਹੈ, ਤਪਦੀ ਸੜਕ ਤੇ ਵੀ ਬੈਠਦੀ ਹੈ।
ਨਹੀਂ, ਬਿਲਕੁਲ ਅਸਰ ਨਹੀਂ ਹੈ।
ਅੱਜ ਮੀਂਹ ਪੈ ਰਿਹਾ, ਸੰਗਤ ਤਾਂ ਵੀ ਚੁਪਹਿਰਾ ਕੱਟ ਰਹੀ ਹੈ ਜੀ।
ਹਾਂਜੀ, ਬਾਬਾ ਜੀ ਦੀ ਕਿਰਪਾ, ਬਾਬਾ ਜੀ ਦੀ, ਵਾਹਿਗੁਰੂ ਦੀ ਮਿਹਰ। ਹਾਂਜੀ।
ਘਰੋਂ ਜਦ ਚਾਲੇ ਪਾਉਂਦੇ ਹੋ ਇਸ ਸਥਾਨ ਦੇ ਲਈ, ਮਨ ਦੇ ਵਿੱਚ ਕੀ ਖਿਆਲ ਹੁੰਦੇ ਨੇ ਜੀ?
ਮਨ ਦੇ ਵਿੱਚ ਇਹੋ ਹੀ ਵੀ ਸ਼ਰਧਾ ਭਾਵਨਾ ਕਰੋ, ਸੰਗਤ ਆਉਣ, ਵੱਧ ਤੋਂ ਵੱਧ ਦਿਨ ਤਿਉਹਾਰ ਮਿਹਨਤ ਕਰਨ। ਹਾਂਜੀ।
ਕੋਈ ਸਮਾਂ ਯਾਦ ਹੈ ਜਿਸ ਸਮੇਂ ਲੱਗਿਆ ਹੋਵੇ ਕਿ ਮਾੜਾ ਸਮਾਂ ਤੇ Baba Deep Singh ਜੀ ਨੂੰ ਯਾਦ ਕੀਤਾ ਹੋਵੇ ਤੇ ਸਮਾਂ ਟਲ ਗਿਆ ਹੋਵੇ ਜੀ?
ਹਾਂਜੀ, ਬਾਬਾ ਜੀ ਬਹੁਤ ਕਿਰਪਾ ਹੁੰਦੀ ਹੈ, ਦਿਨੋਂ ਦਿਨ ਹੁੰਦੀ ਹੈ।
ਕੋਈ ਵਾਕਿਆ ਸਾਂਝਾ ਕਰਨਾ ਚਾਹੋਗੇ ਜੀ ਇਸ ਤਰ੍ਹਾਂ?
ਹਾਂਜੀ ਬਸ।
ਸੋ ਇਹ ਛੋਟੇ ਛੋਟੇ ਬੱਚਿਆਂ ਦੀ ਜੇਕਰ ਅਸੀਂ ਤਸਵੀਰ ਦਿਖਾਣੀ ਚਾਹੀਏ ਤਾਂ ਗੱਲਬਾਤ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਹੈ ਤੁਹਾਡਾ?
ਰਾਜਵੀਰ ਸਿੰਘ।
ਚੁਪਹਿਰਾ ਕੱਟਣ ਆਏ ਹੋ?
ਹਾਂਜੀ।
ਹਰ ਵਾਰ ਹਰ ਐਤਵਾਰ ਆਉਂਦੇ ਹੋ?
ਹਾਂਜੀ।
ਕਿੰਨੀ ਦੇਰ ਹੋ ਗਈ ਆਉਂਦਿਆਂ ਤੁਹਾਨੂੰ?
ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ।
ਹਾਂਜੀ,
ਮਾਤਾ ਜੀ, ਬੜੀ ਖੁਸ਼ੀ ਮਿਲਦੀ ਹੈ, ਤੁਸੀਂ ਵੀ ਸਿਰ ਤੇ ਕੇਸ ਕੀ ਸਜਾਈ ਹੈ, ਛੋਟੇ ਬੱਚੇ ਨੇ ਵੀ ਅੰਮ੍ਰਿਤ ਛਕਿਆ ਹੋਇਆ ਜੀ।
ਬੜਾ ਸਕੂਨ ਮਿਲਦਾ ਹਾਂਜੀ, ਬੜੀ ਸਕੂਨ ਮਿਲਦਾ ਮਹਾਰਾਜ ਦੇ ਘਰ ਆਣ ਕੇ। ਜੇ ਨਾ ਆਈਏ ਤਾਂ ਸਾਨੂੰ ਐਂ ਹੁੰਦਾ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਸਾਡੇ ਨਾਲ।
ਵਾਹਿਗੁਰੂ।
ਹਾਂ, ਮਹਾਰਾਜ ਸਭ ਦੀ ਕਿਰਪਾ ਕਰੇ, ਭਲਾ ਕਰੇ Baba Deep Singh.
ਮਾਤਾ ਜੀ, ਜਦੋਂ ਘਰੋਂ ਚਾਲੇ ਪਾਉਂਦੇ ਹੋ ਇਸ ਸਥਾਨ ਦੇ ਲਈ, ਮਨ ਦੇ ਵਿੱਚ ਕੀ ਖਿਆਲ ਹੁੰਦੇ ਨੇ ਜੀ?
ਮਨ ਦੇ ਵਿੱਚ ਇਹੀ ਖਿਆਲ ਹੈ, ਮਹਾਰਾਜ ਆਪਣੇ ਦਰਸ਼ਨ ਦੇ, ਉਦਮ ਦੇ ਸਾਨੂੰ, ਆਪਣੇ ਘਰੋਂ ਤੇਰੇ ਘਰ ਦੇ ਵਿੱਚ ਆਈਏ, ਹਾਜ਼ਰੀ ਲਾਈਏ, ਮਹਾਰਾਜ ਪ੍ਰਵਾਨ ਕਰੇ, ਸਭ ਦਾ ਭਲਾ।
ਮੌਸਮ ਬਦਲਿਆ ਪਰ ਕੋਈ ਅਸਰ ਨਹੀਂ ਹੈ ਸੰਗਤ ਤੇ ਜੀ।
ਕੋਈ ਗੱਲ ਨਹੀਂ, ਮਾਲਕ ਦਾ ਸਭ ਕੁਝ ਹੀ ਆ, ਸਭ ਕੁਝ ਮਾਲਕ ਦਾ, ਅਸਰ ਹੀ ਅਸਰ ਉਹਦਾ।
ਕਿਵੇਂ ਦਾ ਲੱਗਦਾ ਇੱਥੇ ਆ ਕੇ ਬੱਚੇ?
ਬਹੁਤ ਵਧੀਆ ਲੱਗਾ। ਬਹੁਤ ਵਧੀਆ।
ਵਧੀਆ ਲੱਗਦਾ? ਪਾਠ ਕਰਦੇ ਹੁੰਦੇ ਹੋ, ਸੁਣਦੇ ਹੋ ਪਾਠ? ਇੱਥੇ ਸਾਰੇ ਸੇਵਾ ਕਰਦੇ ਦੇਖਦੇ ਹੋ, ਖੁਸ਼ੀ ਮਿਲਦੀ ਹੈ ਤੁਹਾਨੂੰ? ਨਾਲ ਲੈ ਕੇ ਆਉਂਦੇ ਦਾਦੀ ਜੀ ਨੇ ਤੁਹਾਡੇ, ਕੁਝ ਕਹਿਣਾ ਚਾਹੋਗੇ ਸੰਗਤ ਨੂੰ ਕਿ ਚੁਪਹਿਰੇ ਤੇ ਆਇਆ ਕਰੋ?
ਅਸੀਂ ਤੇ ਇਹ ਕਵਾਂਗੇ ਮਾਲਕ ਦੇ ਘਰ ਆਉਣ, ਹਰ ਇੱਕ ਮਨੋਕਾਮਨਾ ਮਾਲਕ ਸਭ ਦੀ ਪੂਰੀ ਕਰੇ, ਮਹਾਰਾਜ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਏਦਾਂ ਹੀ ਗਾਂਹ ਆਪਣੇ ਬੱਚਿਆਂ ਨੂੰ ਜੋ ਦੁਨੀਆ ਤੇ ਚੱਲ ਰਿਹਾ ਵਾ ਆਪਣੇ ਚਰਨਾਂ ਨਾਲ ਲਾ ਕੇ ਰੱਖੇ, ਮਹਾਰਾਜ ਆਪਣੀ ਬਾਣੀ ਪੜ੍ਹਨ ਦਾ ਬਲ ਬਖਸ਼ੇ।
ਮਾਤਾ ਜੀ, ਅੱਜ ਕੱਲ੍ਹ ਲੋਕ ਨਾ ਆਪਣੇ ਕਿੱਤਿਆਂ ਦੇ ਵਿੱਚ ਕਾਫੀ ਬਿਜ਼ੀ ਨੇ, ਵਿਅਸਤ ਨੇ, ਉਹ ਕਹਿੰਦੇ ਸਾਡੇ ਕੋਲ ਗੁਰੂ ਘਰ ਵਾਲੀ ਸਮਾਂ ਹੈ ਨਹੀਂ।
ਉਹ ਮਾਲਕ ਮਾਲਕ ਆਪੇ ਸਮਾਂ ਕਢਾ ਲੈਂਦਾ, ਉਹਦੀ ਕਿਰਪਾ ਹੋਣੀ ਚਾਹੀਦੀ ਹੈ, ਮਾਲਕ ਆਪੇ ਸਮਾਂ ਕਢਾਉਂਦਾ।
ਵਾਹਿਗੁਰੂ, ਕੀ ਬਾਤ
ਬੜੀਆਂ ਮਾਲਕ ਦੁੱਖ ਦਲਿੱਦਰ ਕਸ਼ਟ ਹਰ ਇੱਕ ਦੇ ਕੱਟਦਾ ਮਾਲਕ।
ਜੀ, ਕੀ ਬਾਤ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵਾਰ ਇਹ ਤਸਵੀਰਾਂ ਦਿਖਾਈਏ ਕਿ ਮੀਂਹ ਕਣੀ ਦਾ ਸੰਗਤ ਤੇ ਕੋਈ ਅਸਰ ਨਹੀਂ ਹੈ। ਸੋ ਇਹ ਤਸਵੀਰਾਂ ਗੁਰੂ ਨਗਰੀ ਅੰਮ੍ਰਿਤਸਰ ਦੀਆਂ ਨੇ, ਜਿੱਥੇ ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ ਤਾਂ ਵੱਧ ਚੜ ਕੇ ਸੰਗਤ ਪਹੁੰਚਦੀ ਹੈ, ਪਰ ਇੰਨੀ ਖੁਸ਼ੀ ਮਿਲਦੀ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਭਾਈ।
ਵੀਰ ਜੀ, ਇੱਥੇ ਆਉਂਦੇ ਹੋ ਚੁਪਹਿਰਾ ਸਾਹਿਬ ਤੇ, ਕਿਵੇਂ ਦਾ ਮਹਿਸੂਸ ਹੁੰਦਾ ਹੈ? ਕਿਉਂਕਿ ਨਾਮ ਸਿਮਰਨ ਕਰਨਾ, ਇੱਥੇ ਆ ਕੇ ਇੰਨੀ ਸੰਗਤ ਨੂੰ ਦੇਖਣਾ, ਕਿਉਂਕਿ ਸੰਗਤ ਦੇ ਵਿੱਚੋਂ ਰੱਬ ਮਿਲ ਰਿਹਾ।
ਵਧੀਆ ਮਹਿਸੂਸ ਹੁੰਦਾ ਭਾਈ ਵੀ ਗੁਰੂ ਦਾ ਨਾਮ ਲਈਦਾ ਵਾ, ਹੋਰ ਵੀ ਕਈ ਕੁਝ ਤੇ ਨਾਲ ਖੁਸ਼ੀ ਪ੍ਰਾਪਤ ਹੁੰਦੀ ਆ ਵੀ ਇੰਨੀ ਸੰਗਤ ਦਿਨੋਂ ਦਿਨ ਜੁੜਨ ਡਈ ਆ ਮਹਾਰਾਜ ਦੇ ਨਾਲ। ਇਕੱਲੇ ਪੰਜਾਬ ਦੇ ਨਹੀਂ, ਹੋਰ ਵੀ ਕਈ ਦੇਸ਼ਾਂ ਵਿਦੇਸ਼ਾਂ ਦੇ ਲੋਕ ਆਉਂਦੇ ਆ, ਕਈ ਸਟੇਟਾਂ ਤੋਂ ਲੋਕ ਆਉਂਦੇ ਆ ਜਿਹੜੀ ਇੱਥੇ ਕਰਨ ਪਾਠ ਪੂਜਾ।
ਇੱਥੇ ਸੰਗਤ ਦੱਸਦੀ ਹੈ ਕਿ ਜੋ ਮੰਗੀਆਂ ਮੁਰਾਦਾਂ ਮੰਗਦੇ ਆ ਪੂਰੀਆਂ ਹੁੰਦੀਆਂ, ਪਰ ਕੁਝ ਲੋਕ ਵੀ ਹੈ ਜੋ ਚੁਪਹਿਰੇ ਦਾ ਵਿਰੋਧ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਤੇ ਮੂਰਖ ਲੋਕ ਹੀ ਆ ਜੋ ਵਿਰੋਧ ਕਰਦੇ ਆ, ਮੂਰਖ ਲੋਕ ਆ ਜੋ ਵਿਰੋਧ ਕਰਦੇ ਆ ਤੇ ਕਿਸੇ ਦੀ ਖੁਸ਼ੀ ਵੇਖ ਕੇ ਜਰਦੇ ਨਹੀਂ ਕਈ ਲੋਕ। ਕਈ ਕੋਈ ਕੋਈ ਕਈ ਚੰਗੇ ਵੀ ਆ, ਕਈ ਮਾੜੇ ਵੀ ਆ, ਹਰ ਜਗ੍ਹਾ ਹੁੰਦੇ ਆ। ਕੋਈ ਚੰਗੇ ਗੱਲਾਂ ਵੀ ਕਰਨ ਵਾਲੇ ਆ, ਕੋਈ ਮਾੜੇ ਵੀ ਆ। ਹੁਣ ਚੁਪਹਿਰੇ ਸਾਹਿਬ ਤੇ ਵੀ ਕਈ ਚੁਪਹਿਰਾ ਸਾਹਿਬ ਵੀ ਕੱਟਣ ਆਉਂਦੇ ਆ, ਕਈ ਚੁਪਹਿਰੇ ਦੇ ਨਾਂ ਤੇ ਘੁੰਮਦੇ ਆ ਫਿਰਦੇ ਆ, ਹੋਰ ਕਈ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਆ। ਤੇ ਕਈ ਕੱਟਦੇ ਆ, ਕਈ ਕੱਟਦੇ ਵੀ ਨਹੀਂ ਆ। ਇਹ ਗੱਲਾਂ ਵਾ।
ਧੰਨਵਾਦ ਜੀ। ਸੋ ਗੱਲ ਕਰੀਏ ਤਾਂ ਅੱਜ ਸੰਗਤ ਐਡੇ ਘੱਟ ਨਾ, ਹਾਲਾਂਕਿ ਸਿਰਫ ਸੰਗਤ ਹੀ ਨਹੀਂ, ਦੂਰ ਦੂਰ ਤੱਕ ਦਿਖਾਈਏ ਤਾਂ ਦੁਕਾਨਾਂ ਵਾਲੇ ਵੀ ਜਿਹੜੇ ਨੇ ਬਾਹਰ ਖੜਦੇ ਨੇ ਹੱਥ ਜੋੜ ਕੇ। ਇਹ ਜਿਹੜੀ ਜੋੜਿਆਂ ਦੀ ਸੇਵਾ ਇਹ ਦੁਕਾਨ ਵਾਲੇ ਖੁਦ ਕਰਦੇ ਆ ਕਿ ਕਿਤੇ ਨਾ ਕਿਤੇ ਜੋ ਸੇਵਾ ਕਿਸੇ ਦੇ ਹਿੱਸੇ ਜ਼ਰੂਰ ਹੋ ਜਾਵੇ। ਸੋ ਹਰ ਪਾਸੇ ਅੱਜ ਸੰਗਤ ਦਾ ਇਕੱਠ ਜ਼ਰੂਰ ਦੇਖਣ ਨੂੰ ਮਿਲਦਾ, ਪਰ ਇਹ ਤਸਵੀਰਾਂ ਦਿਖਾਈਏ ਤੁਹਾਨੂੰ ਕਿ ਇਹ ਸੰਗਤ ਵੱਧਦੇ ਇਕੱਠ ਨਾਲ ਜਦ ਦੇਖਣ ਨੂੰ ਮਿਲਦੀ ਹੈ ਤਾਂ ਮਨ ਨੂੰ ਜ਼ਰੂਰ ਖੁਸ਼ੀ ਹੁੰਦੀ ਹੈ।
ਇੱਕ ਵਾਰ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਸੰਗਤ ਇਕੱਠ ਲੈ ਕੇ ਇੱਥੇ ਪਹੁੰਚਦੀ ਹੈ। ਤੇ ਇਹ ਮਾਤਾ ਜੀ ਦੀ ਤੁਸੀਂ ਤਸਵੀਰ ਦੇਖੋ ਕਿ ਕਿਸ ਤਰੀਕੇ ਮਾਤਾ ਜੀ ਰੱਬ ਨਾਲ ਕਹਿ ਸਕਦੇ ਹਾਂ Baba Deep Singh ji ਦੀ ਪ੍ਰਤੀ ਇੱਥੇ ਪਿਆਰ ਹੈ ਤੇ ਹੱਥ ਜੁੜੇ ਹੋਏ ਤੁਸੀਂ ਦੇਖੋ, ਇੱਕ ਬਿਰਤੀ ਰੱਬ ਨਾਲ ਜਿਹੜੀ ਜੁੜੀ ਹੁੰਦੀ ਹੈ, ਜਾਂ ਕਹਿ ਲਈਏ ਕਿ ਜੋ ਇਹਦਾ ਪਿਆਰ ਹੈ Baba Deep Singh ji ਦਾ, ਉਹ ਇੱਥੇ ਖਿੱਚ ਕੇ ਲੈ ਕੇ ਆਉਂਦਾ। ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ ਤੁਹਾਡਾ? ਇੱਧਰ ਆ ਜਾਓ।
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਪਿਆਰਿਓ, ਇੱਥੇ ਆਉਂਦੇ ਹੋ, ਸੰਗਤ ਦਾ ਇਕੱਠ ਦੇਖਦੇ ਹੋ ਆਪਣੇ ਧਾਰਮਿਕ ਸਥਾਨਾਂ ਤੇ, ਕਿਵੇਂ ਦਾ ਮਹਿਸੂਸ ਕਰਦੇ ਹੋ ਜੀ?
ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਲੋਕਾਂ ਦੀ ਸ਼ਰਧਾ ਦੇਖੋ ਤੁਸੀਂ ਕਿੰਨੀ ਹੈ। ਕੋਈ ਇਕੱਠ ਹਜ਼ਾਰਾਂ ਵਿੱਚ ਨਹੀਂ, ਸੌ ਵਿੱਚ ਨਹੀਂ, ਲੱਖਾਂ ਵਿੱਚ ਹੈ। ਇਕੱਠ ਹਜ਼ਾਰਾਂ ਵਿੱਚ ਨਹੀਂ, ਸੌ ਵਿੱਚ ਨਹੀਂ, ਲੱਖਾਂ ਵਿੱਚ ਹੈ। ਦੇਖੋ, ਚਲੋ ਲੋਕ ਜਿਨ੍ਹਾਂ ਦੀ ਸ਼ਰਧਾ ਆਪਣਾ ਪਾਠ ਕਰਨ ਆਉਂਦੇ ਆ, ਉੱਪਰੋਂ ਸ਼ਰਧਾ ਹੈਗੀ ਹੈ ਲੰਗਰ ਲਾਉਣ ਵਾਲਿਆਂ ਦੀ। ਹਰ ਪ੍ਰਕਾਰ ਦੇ ਇੱਥੇ ਲੰਗਰ ਲੋਕਾਂ ਵੱਲੋਂ ਲਾਏ ਜਾ ਰਹੇ ਆ।
ਜੀ।
ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ ਤੇ ਚਾਰ ਸਾਢੇ ਚਾਰ ਵਜੇ ਤੱਕ ਚੱਲਦਾ। ਮੈਂ ਜਲਦੀ ਤਾਂ ਜਾ ਰਿਹਾ ਕਿਉਂਕਿ ਮੈਂ ਦੂਰੋਂ ਆਇਆ ਮੁਕਤਸਰ ਤੋਂ। ਹਰ ਸੰਡੇ ਮੈਂ ਮੀਨਸ ਇੱਥੇ ਆਉਣਾ।
ਕਿੱਥੋਂ ਆਉਂਦੇ ਹੋ ਜੀ?
ਮੁਕਤਸਰ ਸਾਹਿਬ ਤੋਂ।
ਮੁਕਤਸਰ ਸਾਹਿਬ ਤੋਂ ਖਾਸ ਚੁਪਹਿਰਾ ਕੱਟਣ ਆਉਂਦੇ ਹੋ ਜੀ, ਕੀ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਸਮਾਂ, ਕੋਈ ਵਾਕਿਆ ਸਾਂਝਾ ਕਰਨਾ ਚਾਹੋਗੇ ਜਿੱਥੇ ਮਾੜਾ ਸਮਾਂ ਆਇਆ ਹੋਵੇ, Baba Deep Singh ji ਨੂੰ ਯਾਦ ਕੀਤਾ ਹੋਵੇ ਤਾਂ ਸਮਾਂ ਟਲ ਗਿਆ ਹੋਵੇ ਜੀ?
ਅ ਸਮਾਂ ਆਇਆ, ਪਿਛਲੇ ਵਾਰ ਵੀ ਮੈਂ ਪਿਛਲੀ ਗਰਮੀ ਵਿੱਚ ਲਾ ਕੇ ਗਿਆ ਸੀ ਚੁਪਹਿਰਾ ਸਾਹਿਬ ਤੇ ਕੁਝ ਬੁਰੇ ਟਾਈਮ ਚੋਂ ਮੈਨੂੰ ਕੱਢਿਆ ਪ੍ਰਮਾਤਮਾ ਨੇ। ਉਹ ਚਲੋ ਕਿਸੇ ਦਿਨ ਫੇਰ ਸਾਂਝੇ ਕਰਾਂਗੇ ਆਪਾਂ।
ਵਾਹਿਗੁਰੂ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਖਰੀ ਸਵਾਲ ਕਰਾਂਗਾ ਜੀ, ਅਸੀਂ ਦੇਖ ਰਹੇ ਹਾਂ ਦੋ ਦੋ ਤਿੰਨ ਤਿੰਨ ਕਿਲੋਮੀਟਰਾਂ ਤੱਕ ਸੰਗਤ ਬੈਠੀ ਹੈ, ਅੰਦਰ ਵੀ ਪਰਿਕਰਮਾ ਭਰੀ ਹੈ, ਦਰਬਾਰ ਭਰਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਲੱਗਦਾ ਕਿ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਜਿਵੇਂ ਵਾਪਸ ਮੁੜ ਰਹੀ ਹੈ, ਜੋ ਸਿੱਖੀ ਤੋਂ ਭਟਕੇ ਬੱਚੇ ਨੇ ਉਹ ਵੀ ਵਾਪਸ ਮੁੜਨਗੇ ਜੀ?
ਮੈਂ ਇੱਕ ਗੱਲ ਜਾਣਦਾ ਹੀ, ਪਰਮਾਤਮਾ ਇੱਕ ਆ। ਹਰ ਧਰਮ ਹਰ ਧਰਮ ਵਿੱਚ ਹਰ ਕੋਈ ਆਪਣੇ ਆਪਣੇ ਰੱਬ ਨੂੰ ਮੰਨਦਾ ਹੈ। ਪਰਮਾਤਮਾ ਇੱਕ ਆ, ਮੈਂ ਤਾਂ ਇਹੀ ਕਹੂੰਗਾ। ਪਰ ਜਿਹਨੂੰ ਵੀ ਅਸੀਂ ਮੰਨਣਾ, ਆਪਣੇ ਦਿਲੋਂ ਮੰਨੀਏ, ਸਤਿਕਾਰ ਨਾਲ ਮੰਨੀਏ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਕੋਈ ਧਰਮ ਮਾੜਾ, ਸਾਰੇ ਧਰਮ ਆਪਣੇ ਬਰਾਬਰ ਆ, ਪਰਮਾਤਮਾ ਇੱਕ ਆ ਜੀ।
ਪਰ ਸਿੱਖੀ 'ਚ ਵਾਪਸ ਮੁੜਨਗੇ ਬੱਚੇ ਲੱਗਦਾ ਹੈ ਜੀ ਜੋ ਸਿੱਖੀ ਤੋਂ ਭਟਕੇ ਨੇ?
ਹਾਂਜੀ, ਉਹ ਉਹਨਾਂ ਦੀ ਮਾਨਸਿਕਤਾ ਜੋ ਵੀ ਹੈ, ਦੇਖੋ ਕੀ ਬਣਦਾ ਅੱਗੇ।
ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੱਥੇ ਵਰਦੇ ਮੀਂਹ ਦਾ ਵੀ ਸੰਗਤ ਤੇ ਕੋਈ ਅਸਰ ਨਹੀਂ ਹੈ, ਚਾਹੇ ਜੂਨ ਜੁਲਾਈ ਦੀ ਧੁੱਪ ਹੋਵੇ ਉਹਦਾ ਵੀ ਸੰਗਤ ਤੇ ਕੋਈ ਅਸਰ ਨਹੀਂ ਹੈ। ਅਨੇਕਾਂ ਪ੍ਰਕਾਰ ਦੇ ਲੰਗਰ, ਅਨੇਕਾਂ ਪ੍ਰਬੰਧ ਐਸਜੀਪੀਸੀ ਤੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਬਣੇ ਹੋਏ ਨੇ। ਸੋ ਮੈਨੂੰ ਲੱਗਦਾ ਇਹ ਤੋਂ ਖੂਬਸੂਰਤ ਤਸਵੀਰ ਹੋਰ ਕੋਈ ਨਹੀਂ ਹੋ ਸਕਦੀ ਕਿ ਇੰਨੇ ਮੀਂਹ ਦੇ ਵਿੱਚ ਵੀ ਸੰਗਤ ਇੱਥੇ ਚੁਪਹਿਰਾ ਕੱਟਣ ਆਉਂਦੀ ਹੈ ਤੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਪਹੁੰਚਦੇ ਨੇ। ਫਿਲਹਾਲ ਮੈਨੂੰ ਤੇ ਆਜ਼ਾਦ Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।